ਮੈਂ ਬਰਨਾਲੇ ਤੋਂ 30 ਕਿਲੋਮੀਟਰ ਤੋਂ ਅੱਗੇ ਆਇਆ ਜੀ ਤੇ ਤੜਕੇ 3:30 ਵਜੇ ਦਾ ਤੁਰਿਆ ਵਾਂ।
ਇੱਥੇ ਆ ਕੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜਦੋਂ
ਇੱਥੇ ਆ ਕੇ ਜੀ ਇਹਨਾਂ ਦੇ ਕਹਿੰਦੇ ਪਰਚੀਆਂ ਕੱਟ ਦੇਣੀਆਂ, ਐਂਟਰੀਆਂ ਬੰਦ ਕਰਤੀਆਂ। 10 ਵਜੇ ਤੱਕ ਤਾਂ ਕਿਸੇ ਨੂੰ ਕੁਛ ਦੱਸਿਆ ਨਹੀਂ। 10 ਵਜੇ ਬਾਅਦ ਲੋਕਾਂ ਨੂੰ ਕਹਿੰਦੇ ਤੋ ਜਾਓ ਤੁਸੀਂ, ਐਂਟਰੀਆਂ ਬੰਦ ਨੇ। ਫਿਰ ਕਹਿੰਦੇ ਪੁਰਾਣੇ ਕਾਰਡ ਉਹ ਹੋਣਗੇ, ਉਹਨਾਂ ਦੇ ਵੀ ਪੁਰਾਣੇ ਕਾਰਡ ਵਾਲੇ ਲਿਖ ਕੇ ਦੇ ਦਿੰਦੇ ਨੇ ਵੀ ਟੈਸਟ ਹੋਣਗੇ, ਤੇ ਫਿਰ ਟੈਸਟ ਕਹਿੰਦੇ ਕੱਲ੍ਹ ਨੂੰ ਹੋਣਗੇ। ਜਾਂਦੀ ਇੰਨੀ ਪਰੇਸ਼ਾਨੀ ਹੋਈ ਆ। ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਵੀ ਐਡ ਕਰਨ, ਲੋਕਾਂ ਨੂੰ ਦੱਸਣ ਵੀ ਅੱਜ ਹੜਤਾਲ ਹੈ, ਅੱਜ ਕੰਮ ਨਹੀਂ ਹੋਣਾ, ਅੱਜ ਡਾਕਟਰ ਸਾਹਿਬ ਨਹੀਂ ਮਿਲਣੇ ਜਾਂ ਅੱਜ ਪਰਚੀਆਂ ਦੀਆਂ ਐਂਟਰੀਆਂ ਨਹੀਂ ਹੋਣੀਆਂ। ਇਹ ਸਰਕਾਰ ਸਭ ਜਿਹੜੇ ਲੋਕ ਨੇ ਉਹਨਾਂ ਨੂੰ ਕੀੜੇ ਮਕੌੜੇ ਸਮਝਦੀਆਂ ਨੇ, ਕੋਈ ਬੰਦੇ ਨੂੰ ਇਨਸਾਨ ਨੂੰ ਇਨਸਾਨ ਸਮਝ ਹੀ ਨਹੀਂ ਰਹੀ। ਇਸ ਕਰਕੇ ਇਹ ਇਹਨਾਂ ਨੂੰ ਸੈਂਟਰ ਸਰਕਾਰਾਂ ਨੂੰ, ਇਹਨਾਂ ਸਰਕਾਰਾਂ ਨੂੰ, ਸਾਰਿਆਂ ਨੂੰ, ਕੋਈ ਸਰਕਾਰਾਂ ਨੂੰ ਨੱਥ ਪੈਣੀ ਚਾਹੀਦੀ ਆ। ਲੋਕਾਂ ਨੂੰ ਲੋਕ ਸਮਝਣੇ ਚਾਹੀਦੇ ਆ, ਤਾਂ ਲੋਕਾਂ ਦਾ ਕੋਈ ਭਲਾ ਹੋ ਸਕਦਾ। ਨਹੀਂ ਆ ਸਾਰੇ ਅੱਜ ਕੋਈ ਹਿਮਾਚਲ ਤੋਂ ਆਇਆ, ਕੋਈ ਮੱਧ ਪ੍ਰਦੇਸ਼ ਤੋਂ ਆਇਆ, ਕਿੱਥੋਂ ਕਿੱਥੋਂ ਆਇਆ, ਲੋਕ ਕਿੰਨੇ ਹੈਰਾਨ ਹੋਣਗੇ, ਕਿੰਨਾ ਪੈਸਾ ਖਰਚਾ ਕਰਕੇ ਬਰਬਾਦ ਕਰਕੇ ਮੁੜ ਜਾਣਗੇ। ਕੋਈ ਕਿਸੇ ਦੇ ਹੱਥ ਪੱਲੇ ਨਹੀਂ। ਫਿਰ ਕੱਲ੍ਹ ਦੀ ਦਿਹਾੜੀ ਆ, ਪਰਸੋਂ ਨੂੰ 12 ਐਤਵਾਰ ਆ ਜਾਣਾ। ਇਹ ਕਿ ਦੋ ਦੋ ਦਿਨ ਡਾਕਟਰ ਬਹਿੰਦਾ, ਐਂ ਤਾਂ ਹੈ ਹੀ ਨਹੀਂ ਵੀ ਸਾਰੇ ਹਫਤਾ ਹਰ ਵਾਰ ਬਹਿ ਜੂਗਾ, ਲਾ ਰਹਿ ਪੂਗਾ।
ਹੜਤਾਲ ਦੇ ਕਾਰਨ?
ਹਾਂ, ਇਹ ਹੜਤਾਲ ਦੇ ਕਾਰਨ ਮੈਂ ਹੁਣ ਪਿੰਡ ਵਾਪਸ ਮੁੜਨਾ, ਸੋਮਵਾਰ ਨੂੰ ਫੇਰ ਆਉਣਾ ਪੜੇਗਾ। ਬਹੁਤ ਪਰੇਸ਼ਾਨੀ ਆਈ ਹੈ।
ਸਰ, ਅੱਜ ਕਿੱਥੋਂ ਆਏ ਤੁਸੀਂ?
ਮੈਂ ਪਟਿਆਲਾ ਤੋਂ ਆਇਆ ਸਰ।
ਤੁਸੀਂ ਕਿੰਨਾ ਕੁ ਸਫ਼ਰ ਕਰ ਰਹੇ ਹੋ ਮਰੀਜ਼?
ਤੁਹਾਡੇ ਸਾਹਮਣੇ ਸਾਰੇ ਸਫ਼ਰ ਕਰ, ਬਹੁਤ ਜ਼ਿਆਦਾ ਸਫ਼ਰ ਕਰ, ਹਿਮਾਚਲ ਦੇ ਕਰ ਰਹੇ ਹਾਂ, ਜੰਮੂ ਕਸ਼ਮੀਰ ਦੇ ਕਰ ਰਹੇ ਹਾਂ ਔਰ ਥੋੜ੍ਹੇ ਯੂਪੀ ਦੇ ਕਰ ਰਹੇ ਹਾਂ, ਪਟਿਆਲੇ ਦੇ, ਪੰਜਾਬ ਸਾਰਾ ਸਫ਼ਰ ਕਰ ਰਹੇ ਹਾਂ, ਸਾਰਾ ਸਫ਼ਰ ਕਰ ਰਹੇ ਹਾਂ।
ਲੱਗਦਾ ਤੁਹਾਨੂੰ ਹੜਤਾਲ ਇਸ ਤਰ੍ਹਾਂ ਕਰਨੀ ਚਾਹੀਦੀ?
ਨਹੀਂ, ਹੜਤਾਲ ਤਾਂ ਦੇਖੋ ਕਰੇ ਪਰ ਤਰੀਕਾ ਨਹੀਂ। ਜਿਹੜਾ ਬੰਦਾ ਬਾਹਰੋਂ ਉਹ ਕਿੱਥੇ ਜਾਏਗਾ? ਕੋਈ ਰਹਿਣ ਜਗ੍ਹਾ ਉਹਦੇ ਕੋਲ ਨਹੀਂ, ਇੰਨੇ ਪੈਸੇ ਖਰਚ ਕਰਕੇ ਆਉਂਦਾ। ਇਹਨਾਂ ਨੂੰ ਪਹਿਲੇ ਨੋਟਿਸ ਦੇਣਾ ਚਾਹੀਦਾ ਵੀ ਅਸੀਂ ਹੜਤਾਲ ਕਰ ਰਹੇ ਹਾਂ, ਤਾਂ ਜੋ ਮਰੀਜ਼ ਨੂੰ ਪਤਾ ਲੱਗੇ, ਉਹ ਨਾ ਆਵੇ।
ਮਰੀਜ਼ ਜਿਹੜੇ ਆ ਅੱਜ ਵਿਚਾਰੇ ਦੂਰੋਂ ਦੂਰੋਂ ਆ ਕੇ ਇੱਥੇ ਲਾ ਇਲਾਜ ਹੋ ਨਹੀਂ ਰਿਹਾ, ਜਾ ਰਹੇ ਹੜਤਾਲ ਦੇ ਕਾਰਨ।
ਨਹੀਂ, ਬਿਲਕੁਲ ਨਹੀਂ। ਇਲਾਜ ਤਾਂ ਦੇਖੋ ਐਵੇਂ ਕਿ ਡਾਕਟਰ ਬਹੁਤ ਅੱਛੇ ਆ, ਉਹ ਦੇਖ ਰਹੇ ਨੇ ਕਈਆਂ ਨੂੰ, ਬਾਕੀ ਜਿਹੜੀ ਕਾਰਡ ਨਹੀਂ ਬਣਿਆ, ਨਵਾਂ ਕਾਰਡ ਨਹੀਂ।
ਇੱਕ ਮਿੰਟ ਮੈਡਮ, ਇਸ ਤਰ੍ਹਾਂ ਅੱਜ ਹੜਤਾਲ ਚੱਲ ਰਹੀ ਹੈ, ਕਿੰਨੀ ਕੁ ਪਰੇਸ਼ਾਨੀ ਆਮ ਲੋਕਾਂ ਨੂੰ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਹੜਤਾਲ ਹੋਣੀ ਨਹੀਂ ਚਾਹੀਦੀ। ਬਹੁਤ ਖੱਜਲ ਮਰੀਜ਼ ਹੋ ਰਹੇ ਹੈ ਸਾਰੇ। ਪਤਾ ਨਹੀਂ ਕਿੱਦਾਂ ਕਿੱਦਾਂ ਖਰਚਾ ਕਰਕੇ ਆਉਂਦੇ ਹੈ। ਕੋਈ ਗਰੀਬ ਕਿੱਦਾਂ, ਅਮੀਰਾਂ ਲਈ ਤਾਂ ਕੋਈ ਦਿੱਕਤ ਨਹੀਂ ਹੈ, ਗਰੀਬਾਂ ਲਈ ਬਹੁਤ ਹੈ ਜੀ। ਇਹ ਚੀਜ਼ ਨਹੀਂ ਹੋਣੀ ਚਾਹੀਦੀ ਇੱਥੇ, ਕਿਉਂਕਿ ਬਹੁਤ ਉਮੀਦ ਨਾਲ ਲੋਕ ਆਉਂਦੇ ਹੈ ਵੀ ਸਾਡਾ ਇਲਾਜ ਹੋਊਗਾ।
ਦੂਰੋਂ ਦੂਰੋਂ ਆਉਂਦੇ ਹੈ, ਦੂਸਰੀ ਡਿਸਟ੍ਰਿਕਟ ਤੋਂ ਵੀ ਆਉਂਦੇ ਹੈ।
ਬਹੁਤ ਦੂਰ ਦੂਰ ਤੋਂ, ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਇਹ ਨਹੀਂ ਹੋਣੀ ਚਾਹੀਦੀ ਜੀ, ਹੜਤਾਲ ਨਹੀਂ ਹੋਣੀ ਚਾਹੀਦੀ।
ਇੱਕ ਮਿੰਟ ਮੈਡਮ, ਇਸ ਤਰ੍ਹਾਂ।